ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਇਸ ਵਕਤ ਅਸੀਂ ਖੜ੍ਹੇ ਹਾਂ ਸਾਧੂ ਵਾਲੇ ਪਿੰਡ ਦੇ ਵਿੱਚ। ਸਾਧੂ ਵਾਲਾ ਪਿੰਡ, ਜਿਹੜਾ ਕਿ ਪਿਛਲੇ ਦਿਨੀਂ ਆਪਾਂ ਵੀਡੀਓ ਪਾਈ ਸੀ ਕਿ ਜਿਹੜਾ ਕਿ ਕਣਕ ਨੂੰ ਅੱਗ ਲੱਗੀ ਸੀ ਤੇ ਸਾਧੂ ਵਾਲੇ ਦਾ ਲੋੜਵੰਦ ਪਰਿਵਾਰ ਸੀਗਾ ਸ਼ਰਨ ਮੁੰਡਾ, ਸਵਰਨਜੀਤ ਮੁੰਡਾ ਜਿਹੜਾ, ਇਹਦੀ ਕਣਕ ਨੂੰ ਅੱਗ ਲੱਗੀ ਸੀ, ਕਮਾਦ ਮੱਚਿਆ ਸੀ। ਸਭ ਤੋਂ ਪਹਿਲਾਂ ਤਾਂ ਧੰਨਵਾਦ ਪੂਰੇ ਸਮੂਹ ਨਗਰ ਨਿਵਾਸੀਆਂ ਦਾ, ਪਿੰਡ ਸਾਧੂ ਵਾਲੇ ਦਾ, ਜਿਹੜਾ ਕਿ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ। ਸਾਧੂ ਵਾਲੇ ਪਿੰਡ ਨੇ ਆਪਦੇ ਪਿੰਡ ਦੇ ਵਿੱਚੋਂ ਉਗਰਾਹੀ ਕਰਦੇ ਹੋਏ 1,10,000 ਰੁਪਏ ਦੀ ਇਸ ਪਰਿਵਾਰ ਦੀ, 1,05,000 ਰੁਪਏ ਦੀ ਇਸ ਪਰਿਵਾਰ ਦੀ ਮਦਦ ਕੀਤੀ ਆ। ਤੇ ਹੋਰ ਵੀ ਜਿਹੜੀ ਮਦਦ ਆਈ ਆ, ਅੱਜ ਪਿੰਡ ਮਈਆਂ ਵਾਲੇ ਕਲਾਂ ਤੋਂ ਸਰਦਾਰ ਸੁਖਜਿੰਦਰ ਸਿੰਘ ਜੀ ਮਈਆਂ ਵਾਲਾ ਮੈਲਬੌਰਨ ਤੋਂ ਅਤੇ ਹਿੰਮਤ ਬਾਸੀ ਮੈਲਬੌਰਨ ਤੋਂ, ਉਹਨਾਂ ਨੇ 53,600 ਰੁਪਏ ਦੀ ਮਦਦ ਕੀਤੀ ਆ, ਜਿਹੜੀ ਕਿ ਟੋਟਲ ਹੁਣ ਤੱਕ ਇਸ ਪਰਿਵਾਰ ਦੀ ਮਦਦ ਹੋਈ ਆ, ਉਹ 2,07,600 ਰੁਪਏ ਦੀ ਹੋਈ ਆ। ਅਸੀਂ ਸਾਰੇ ਹੀ ਪੰਜਾਬੀਆਂ ਦਾ, ਸਾਰੇ ਹੀ NRI ਵੀਰਾਂ ਦਾ, ਖਾਸ ਕਰਕੇ ਪਿੰਡ ਸਾਧੂ ਵਾਲੇ ਦੇ ਨਗਰ ਨਿਵਾਸੀਆਂ ਦਾ, ਸਮੁੱਚੇ ਪਿੰਡ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੇ ਪਰਿਵਾਰ ਦੀ, ਆਪਣੇ ਇਸ ਪਰਿਵਾਰ ਦੀ ਬਾਂਹ ਫੜੀ ਤੇ ਇਹਦੀ ਮਾਲੀ ਸਹਾਇਤਾ ਕੀਤੀ। ਤੇ ਦੂਸਰੀਆਂ ਬੇਨਤੀਆਂ ਮੇਰਾ ਵੀਰ ਸ਼ਰਨ ਕਰੂਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਜੀ ਸਾਡੇ ਸਾਧੂ ਵਾਲੇ ਨਗਰ ਦਾ, ਜਿਹੜਾ ਹਰੇਕ ਬੰਦੇ ਨੇ ਸਾਨੂੰ ਤਿਲ ਫੁੱਲ ਜੋ ਵੀ ਉਹਨਾਂ ਤੋਂ ਸਰਿਆ, ਬਹੁਤ ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ ਦਿੱਤਾ ਜੀ। ਅਸੀਂ ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਦੇ ਨਹੀਂ ਦੇ ਸਕਦੇ ਜੀ। ਦੂਸਰਾ ਧੰਨਵਾਦ ਆ ਗਿਆ ਜੀ ਸਾਰੇ ਪੰਜਾਬ 'ਚ ਜਿੱਥੋਂ ਤਾਈਂ ਸਾਡੀ ਵੀਡੀਓ ਗਈ, ਉਹਨਾਂ ਵੀਰਾਂ ਨੇ, ਬਾਹਰਲਿਆਂ ਨੇ ਜਾਂ ਇੱਧਰਲਿਆਂ ਨੇ ਜਿੰਨੀ ਸਾਡੀ ਮਦਦ ਕੀਤੀ, ਧੰਨਵਾਦ ਵੀਰੇ, ਬਹੁਤ ਬਹੁਤ ਧੰਨਵਾਦ। ਇਸੇ ਹੀ ਤਰ੍ਹਾਂ ਬਾਈ ਕੋਈ ਜਿਹਦਾ ਨੁਕਸਾਨ ਹੋਇਆ ਜਾਂ ਜੋ ਕੋਈ ਬੰਦਾ ਜਿਹੜਾ ਫਸਿਆ, ਉਹਦੀ ਮਦਦ ਕਰਦੇ ਰਹੋ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਦੇਵੇ ਬਾਈ ਜੀ। ਧੰਨਵਾਦ। ਹੁਣ ਸਾਡੀ ਬਾਈ ਜੀ ਲੋੜ, ਸਾਡੀ ਜਿੰਨਾ ਨੁਕਸਾਨ ਹੋਇਆ ਸੀ, ਉਹ ਸਾਡੀ ਪੂਰਤੀ ਹੋ ਚੁੱਕੀ ਆ। ਮੇਰਾ ਵੀਰ, ਸਾਡੀ ਹੋਰ ਕੋਈ ਸਹਾਇਤਾ ਨਾ ਕਰਿਓ, ਕਿਸੇ ਹੋਰ ਲੋੜਵੰਦ ਭਰਾ ਦੀ ਸਹਾਇਤਾ ਜ਼ਰੂਰ ਕਰੋ ਵੀਰ ਜੀ। ਇੰਨਾ ਧੰਨਵਾਦ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ ਵੀਰ ਦੀ ਸੋਚ, ਵੀਰ ਕਹਿੰਦਾ ਵੀ ਜਿੰਨੀ ਸਾਡੀ ਲੋੜ ਸੀਗੀ, ਜ਼ਰੂਰਤ ਸੀ, ਉਸ ਦੀ ਪੂਰਤੀ ਹੋ ਚੁੱਕੀ ਆ, ਨੁਕਸਾਨ ਦੀ ਪੂਰਤੀ ਹੋ ਚੁੱਕੀ ਆ। ਜਿਹੜਾ ਹੁਣ ਤੋਂ ਤੁਸੀਂ ਇਹ ਪੈਸਾ ਕੋਈ ਹੋਰ ਲੋੜਵੰਦ ਪਰਿਵਾਰ ਆ, ਉਸ ਨੂੰ ਦਿੱਤਾ ਜਾਵੇ। ਇੱਕ ਵਾਰੀ ਜੀ ਫੇਰ ਧੰਨਵਾਦ। ਕੋਈ ਹੋਰ ਵੀਰ ਵਿਚਾਰ ਰੱਖਣਾ ਚਾਹੂਗਾ ਜੀ ਆਪਣੇ? ਸਾਰੇ ਹੀ ਪਿੰਡ ਦਾ, ਨਗਰ ਨਿਵਾਸੀਆਂ ਦਾ, ਸਾਧੂ ਵਾਲੇ ਦਾ, ਸਾਰੇ ਹੀ ਵੀਰਾਂ ਦਾ, NRI ਵੀਰਾਂ ਦਾ, ਸਮੁੱਚੇ ਪੰਜਾਬ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।